ਆਹ ਪਾਲੀ ਦੇ।
ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਆਪਾਂ ਪਹੁੰਚ ਚੁੱਕੇ ਹਾਂ ਸ਼ਹਿਰ ਬਟਾਲਾ ਜੀ, ਜ਼ਿਲ੍ਹਾ ਗੁਰਦਾਸਪੁਰ ਪੈਂਦਾ ਜੀ, ਤਹਿਸੀਲ ਬਟਾਲਾ। ਤੇ ਅੱਜ ਆਪਾਂ ਉਸ ਘਰੋਂ ਵੀਡੀਓ ਬਣਾਉਣ ਲੱਗੇ ਆ ਜਿਹੜੇ ਵਪਾਰੀ ਦਾ ਨਾਮ ਦੁਨੀਆ 'ਚ ਛਾਇਆ ਹੋਇਆ ਸੀ, ਪਾਡੂ ਵਪਾਰੀ ਦਾ। ਤੇ ਚਲੋ ਉਹਨਾਂ ਨੇ ਗਾਂਹ ਪੀੜ੍ਹੀ ਦੇ ਪੀੜ੍ਹੀ ਤੁਰਿਆ ਜਾਂਦਾ, ਗਾਂਹ ਉਹਨਾਂ ਬੇਟੇ ਕੰਮ ਕਰਦੇ ਜੀ, ਪਰ ਚੰਗੀਆਂ ਚੰਗੀਆਂ ਮੱਝਾਂ ਨੂੰ ਹੱਥ ਪਾਉਂਦੇ ਆ, ਵੱਡੀਆਂ ਮਈਆਂ ਨੂੰ। ਤੇ ਆਓ ਫਿਰ ਆਪਾਂ ਗੱਲਬਾਤ ਕਰੀਏ ਬਾਈ ਜੀ ਹੋਣਾਂ ਨਾਲ ਤੇ ਵੀਡੀਓ ਸ਼ੁਰੂ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਆ ਜਾਓ, 2 ਮਿੰਟ ਛੱਡ ਦਿਓ ਮਾੜਾ ਕੰਮ, ਛੱਡ ਦਿਓ, ਛੱਡ ਦਿਓ, ਛੱਡ ਦਿਓ, ਕੋਈ ਨਹੀਂ, ਆ ਜਾਓ। ਹੋਰ ਸੁਣਾਓ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਮੈਂ ਕਿਹਾ ਅੱਜ ਪਹਿਲੀ ਵਾਰ ਆਏ ਆ ਤੁਹਾਡੇ ਘਰੇ।
ਹਾਂਜੀ ਹਾਂਜੀ, ਪਹਿਲੀ ਵਾਰੀ ਆਏ ਜੀ।
ਤੇ ਚਲੋ ਤੁਹਾਡੇ ਫਾਦਰ ਸਾਹਿਬ ਦਾ ਬੜਾ ਨਾਂ ਸੀ ਪਹਿਲਾਂ ਤਾਂ।
ਹਾਂਜੀ, ਉਹਨਾਂ ਦਾ ਬੜਾ ਨਾਂ ਸੀ ਜੀ।
ਹਾਂਜੀ ਹਾਂਜੀ।
ਹਾਂਜੀ, ਉਹਨਾਂ ਨੂੰ ਹੋ ਗਏ ਜੀ ਗੁਜਰੇ, ਡੈਥ ਹੋ ਗਈ ਜੀ ਉਹਨਾਂ ਦੀ।
ਕਿੰਨੇ ਟਾਈਮ ਹੋ ਗਿਆ ਬਾਈ ਜੀ ਉਹਨਾਂ ਨੂੰ?
ਉਹਨਾਂ ਨੂੰ ਹੋ ਗਏ 7-8 ਸਾਲ ਹੋ ਗਏ ਬਾਈ ਜੀ।
7-8 ਸਾਲ ਹੋ ਗਏ। ਤੇ ਫਿਰ ਉਹ ਤੋਂ ਬਾਅਦ ਫਿਰ ਤੁਸੀਂ ਕੀਤਾ ਸ਼ੁਰੂ?
ਬਾਈ ਜੀ, ਉਸ ਤੋਂ ਬਾਅਦ ਲਿਆਉਂਦੇ ਸੀ, ਮਾਲ ਵੇਚ ਦਿੰਦੇ ਥੋੜਾ ਜੀ। ਮੈਂ ਨਸ਼ਾ ਕਰਨ ਲੱਗ ਪਿਆ, ਗਲਤ ਹੋ ਗਿਆ ਜੀ ਬਾਈ ਜੀ।
ਅੱਛਾ।
ਤੇ ਉਹਦੇ ਕਰਕੇ ਫਿਰ ਲਿਆਉਣਾ ਬੰਦ ਕਰਤਾ ਜੀ। ਹੁਣ ਬਾਈ ਜੀ 7-8 ਮਹੀਨੇ ਹੋ ਗਏ ਆ ਨਸ਼ਾ ਛੱਡਿਆ ਜੀ।
ਹਾਂਜੀ ਹਾਂਜੀ।
ਤੇ ਦੁਬਾਰਾ ਤੋਂ ਸ਼ੁਰੂ ਕੀਤਾ ਜੀ ਕੰਮ।
ਦੁਬਾਰਾ ਤੋਂ ਸ਼ੁਰੂ ਕੀਤਾ।
ਹਾਂਜੀ ਹਾਂਜੀ ਭਾਈ, ਹਾਂਜੀ ਹਾਂਜੀ, ਦੁਬਾਰਾ ਸ਼ੁਰੂ।
ਚਲੋ ਕੋਈ ਗੱਲ ਨਹੀਂ, ਕੰਮ ਚੱਲਣ ਲੱਗ ਗਿਆ ਫਿਰ ਦੁਬਾਰਾ ਤੋਂ। ਤੇ ਬਾਈ ਜੀ ਬੜੀ ਬੜੀ ਚੰਗੀ ਚੰਗੀ ਮੈਂਹ ਵਿੱਚ ਬਾਈ ਜੀ ਨੇ ਕਹਿੰਦੇ।
ਹਾਂਜੀ ਹਾਂਜੀ ਭਾਈ ਜੀ, ਤੁਸੀਂ ਲੇਟ ਹੋ ਗਏ, ਮਈਆਂ ਨਾ ਚੋਲੀਆਂ ਜੇ, ਉਹ ਨਾ ਸਾਡਾ ਨਾ ਗਾਹਕਾਂ ਦਾ ਟਾਈਮ ਇੱਥੇ ਇਹੋ ਜੇ ਆ ਲਓ ਨਾ, ਗਾਹਕ ਆਏ ਸੀ ਸਾਰੇ, ਸਾਰੇ ਇਕੱਠੇ ਆਏ।
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਇਹ ਸਾਰੇ ਦੁੱਧ ਦੇ ਘਰ ਆਈ ਹੈ ਜੀ ਸਾਰੇ?
ਹਾਂਜੀ, ਇੱਥੇ ਵੇਚਦੇ ਜੇ 80 ਰੁਪਏ ਕਿਲੋ ਦੁੱਧ ਇੱਥੇ ਵਿਕ ਜਾਂਦਾ, ਇੱਥੇ ਵਿਕ ਜਾਂਦਾ ਜੀ ਸਾਰਾ।
ਅੱਛਾ, 80 ਰੁਪਏ ਕਿਲੋ ਵੇਚਦਾ। ਚਲੋ ਚਲੋ।
ਹਾਂਜੀ,
ਤੇ ਹੁਣ ਆਪਣੇ ਕੋਲ ਵਿਕਰੀ ਦੀਆਂ ਕਿੰਨੇ ਮਈਆਂ ਸੇਲ ਕਰਨ ਵਾਲੀਆਂ?
ਨਿਕਲੀਆਂ ਸਾਡੇ ਕੋਲ ਭਾਜੀ ਅੱਜ ਹੈਗੀਆਂ ਸੀ ਮਈਆਂ, ਅੱਜ ਆਈਆਂ ਤੇ 6 ਆਈਆਂ ਸੀ, ਤੇ ਜਿਹਦੇ ਵਿੱਚੋਂ ਭਾਜੀ 3 ਵੇਚੀਆਂ, 3 ਰਹਿ ਗਈਆਂ ਜੀ।
ਹਾਂ ਹਾਂਜੀ।
ਤੇ ਪਿਛਲੇ ਹਫ਼ਤੇ ਲਿਆਂਦੀਆਂ ਸੀ 4 ਭਾਜੀ, ਉਹਨਾਂ ਚੋਂ 2 ਰਹਿੰਦੀਆਂ ਜੀ।
ਹਾਂ, ਹੁਣ ਕਿੰਨੀਆਂ ਸੇਲ ਕਰਨ ਵਾਲੀਆਂ?
ਹਾਂਜੀ, ਹੁਣ ਭਾਜੀ ਆਪਣੇ ਕੋਲ 5 ਮਈਆਂ ਜੀ।
ਪੰਜ ਮਈਆਂ ਸੇਲ ਕਰਨੀਆਂ।
ਹਾਂਜੀ, ਸੇਲ ਕਰੀਏ।
ਕਰੀਏ ਸ਼ੁਰੂ, ਦੱਸੋ ਫਿਰ ਇਹਦੇ ਬਾਰੇ।
ਹਾਂਜੀ ਭਾਜੀ, ਇਹ ਦੋਂਦੀ ਕੱਟੀ ਜੀ, ਦੋ ਦੰਦ।
ਦੋ ਦੰਦ, ਠੀਕ ਆ।
ਆ ਦੇਖੋ।
ਇਹ ਮਾੜਾ ਦਿਖਾ। ਚਾਰ ਹੀ ਹੋ ਗਈ ਸਮਝ ਲਓ, ਚਾਰ ਹੀ ਹੋ ਗਈ ਆ।
ਹਾਂਜੀ
ਵੱਡੀ ਝੋਟੀ ਪੂਰੀ। ਤੇ ਦੁੱਧ ਇਸ ਟਾਈਮ ਤਿਆਰ ਕਿੰਨਾ?
ਭਾਜੀ, ਇਸ ਟਾਈਮ ਦੁੱਧ ਇਹਦੇ ਕੋਲ, ਉਹ ਤੇ ਕਹਿੰਦੇ ਸੀ ਹਰਿਆਣੇ ਕੀ ਇਹਦੇ ਕੋਲ ਦੁੱਧ 12-13 ਕਿਲੋ ਦੇਗੀ, ਤੇ ਪਰ ਇਸ ਟਾਈਮ ਭਾਜੀ 10 ਕਿਲੋ ਦੁੱਧ ਤਿਆਰ ਜੀ।
ਹਾਂਜੀ, 10 ਕਿਲੋ ਇਸ ਟਾਈਮ ਤੋਂ ਤਿਆਰ ਆ ਤੇ ਹਜੇ ਵਧੂ। ਚਲੋ ਹਜੇ ਹੋਰ
ਹਾਂਜੀ, ਵਧੂਗੇ, ਆਈਆਂ ਨਾ ਭਾਜੀ, ਕੱਦ ਕੁੱਦ ਬਹੁਤ ਜੇ ਭਾਜੀ।
ਠੀਕ ਆ। ਹਾਂ, ਇਹ ਕਿਹੜੇ ਇਲਾਕੇ ਲੈ ਕੇ ਆਂਦੇ ਜੀ ਫਿਰ?
ਇਹ ਭਾਜੀ ਸਰਸੇ ਗਏ ਸੀ ਭਾਜੀ, ਹਾਂਜੀ ਸਰਸੇ ਗਏ।
ਅੱਛਾ, ਸਰਸੋਂ ਲੈ ਕੇ ਆਂਦੀ ਆ। ਲਓ ਜੀ, ਸਰਸੇ ਝੋਟੀਆਂ ਤੇ ਪਰ ਵੱਡੀਆਂ ਝੋਟੀਆਂ, ਪਰ ਚੰਗੀਆਂ ਕੁਆਲਿਟੀ ਵਾਲੀਆਂ।
ਹਾਂਜੀ
ਤੇ ਕਿੰਨਾ ਕਰੂਗੀ ਫਿਰ ਜੋਨਾ ਜੀ ਇਹ?
ਭਾਈ, ਦੁੱਧ 14 ਕਿਲੋ ਦੇ ਦੂਗੀ ਝੋਟੀ ਪਹਿਲਾਂ।
14 ਕਿਲੋ, ਠੀਕ ਆ। ਜੋਨਾ ਜੀ ਫਿਰ ਬੋਲੀਏ ਫਿਰ ਛੋਟੇ ਛੋਟੇ ਭਾਈ ਬੋਲੀਏ।
ਹਾਂਜੀ, ਮੁੱਲ ਭਾਈ ਜਿੰਨਾ ਮਰਜ਼ੀ ਭਾਵੇਂ 1.5 ਲੱਖ ਕਰਾ ਲਓ, ਤੇ 1.35 ਦੀ ਭਾਜੀ ਮੈਂ ਦੇ ਦਾਂਗੇ, 35 ਦੀ ਮੈਂ ਦੇ ਦਾਂਗੇ ਭਾਜੀ।
ਹਾਂਜੀ, ਇੱਕ ਕਿੰਨਾ ਮਾਨਤਾਨ?
ਤੁਸੀਂ ਦੱਸ ਦਿਓ।
ਤੁਸੀਂ ਆਪੇ ਦੱਸ ਦਿਓ।
ਤੁਸੀਂ ਦੱਸੋ। ਪਹਿਲੀ ਟਾਈਮ ਬਣਾਉਣ ਲੱਗੇ, ਤੁਸੀਂ ਦੱਸੋ ਜਿੰਨਾ ਕਿ।
ਮੇਰਾ ਨਾ ਇੱਕ 20 ਦੀ ਰਹੀ ਹੈ।
ਨਹੀਂ ਭਾਈ, ਬਹੁਤਾ ਘੱਟ ਲਾਈ ਜੀ।
ਕਿੰਨੇ ਦੀ ਦੱਸ ਦਿਓ, ਇੱਕੋ ਹੀ ਗੱਲ।
ਪੰਜ ਛੱਡਦਾ, ਪੰਜ ਛੱਡ, ਇੱਕ ਤੀਹ ਦੀ।
ਇੱਕ ਤੀਹ ਦੀ। ਹੋਰ ਦੋ ਜਾਣ ਦਿਓ।
ਚਲੋ ਦੋ ਹਜ਼ਾਰ, ਠੀਕ ਹੈ, ਕੋਈ ਗੱਲ ਨਹੀਂ।
ਜਾਣ ਤੋਂ ਕੋਈ ਗੱਲ। ਚਲੋ ਇਹ ਦੱਸੋ।
ਇਹ ਭਾਜੀ ਦੂਜੀ ਜੇ ਕੱਟੀ ਹੈ ਜੀ।
ਇਹ ਵੀ ਦੋ ਦੰਦ ਹੀ ਆ।
ਹਾਂਜੀ, ਇਹ ਵੀ ਦੇ।
ਲਓ ਜੀ, ਇਹ ਵੀ ਦੋ ਦੰਦ ਝੋਟੀ ਆ।
ਹਾਂਜੀ।
ਤੇ ਇਹ ਵੀ ਕੱਦ ਕਾਠ ਝੋਟੀਆਂ ਪੂਰੇ ਵੱਡੇ ਹੀ ਆ।
ਹਾਂ, ਹਾਂਜੀ।
ਹਾਂ, ਤੋਰੋ ਵੀ। ਲਓ ਜੀ, ਦੁੱਧ ਕਿੰਨਾ ਜੀ?
ਦੁੱਧ ਭਾਜੀ ਇਹਦੇ ਕੋਲ ਇਸ ਟਾਈਮ 9 ਕਿਲੋ ਜੇ। ਮਈਆਂ ਚੋਈਆਂ ਨਾ ਤੁਹਾਡੇ ਆਉਣ ਤੋਂ ਪਹਿਲਾਂ।
ਹਾਂ, ਚੁਆਈ ਕਰ ਲਈ ਜੀ, ਕਿਉਂਕਿ ਆਹ ਵੇਖ ਲਓ ਬਾਈ ਨੇ ਚੁਆਈ ਚੁਈ ਕਰ ਲਈ ਆ, ਥੋੜਾ ਲੇਟ ਹੋ ਗਏ ਆ ਤੇ ਚੁਆਈ ਮੇਰੇ ਸਾਹ 4 ਵਜੇ ਕਰ ਲੈਂਦੇ ਆ।
ਹਾਂਜੀ, ਚਵਾਈ ਕਰ ਲਈ ਬਾਬਾ ਜੀ ਦਾ ਵਿਆਹ ਸੀ ਨਾ ਅੱਜ, ਉਹਦੇ ਕਰਕੇ 2 ਵਜੇ ਦਾ ਟਾਈਮ ਦਿੱਤਾ, ਫਿਰ ਕਹਿੰਦੇ ਨਹੀਂ ਹੋਣਾ।
ਹਾਂਜੀ ਹਾਂਜੀ, ਆਜੋ ਜੀ, ਆਜੋ ਆਜੋ ਆਜੋ। ਚੁਆਈ ਵਧੀਆ ਹੋਊਗੀ ਜੀ?
ਹਾਂਜੀ, ਚੁਆਈ ਇੱਕ ਨੰਬਰ ਜੀ।
ਐ ਵਧੀਆ, ਫਸਟ ਕਲਾਸ।
ਮੈਂ ਹਾਂਜੀ।
ਠੀਕ ਆ, ਠੀਕ ਆ, ਠੀਕ। ਹਾਂਜੀ ਬਾਈ ਜੀ, ਬੋਲੋ ਫਿਰ।
ਭਾਈ ਜੀ, ਮੁੱਲ ਤੇ ਇਹਦਾ ਕਰਦੇ ਇੱਕ ਤੀਹ। ਹਾਂਜੀ, ਇੱਕ ਪੱਚੀ ਦੇ ਦਾਂਗੇ ਭਾਜੀ, ਇੱਕ ਪੱਚੀ ਦੇ ਦਾਂਗੇ।
ਇੱਕ ਇੱਕ ਵੀਹ ਦੀ।
ਚਲੋ ਇੱਕ ਵੀਹ ਦੇ ਦਾਂਗੇ ਜਾਨ।
ਜਾਣ ਦੋ, ਆ ਜਾਓ ਕਰਾ ਦੇ। ਤੇ ਆਹ ਜੀ?
ਇਹ ਭਾਜੀ ਤੀਜੇ ਸੂਏ ਜੇ।
ਤੀਜਾ ਸੂਆ।
ਹਾਂਜੀ, ਇਹ ਭਾਜੀ ਲਿਆਂਦੀ ਦੁੱਧ ਕਰਕੇ ਭਾਜੀ, ਦੁੱਧ ਕਰਕੇ ਲਿਆਂਦੀ।
ਹੈ ਜੀ, ਘਰੇ ਦੁੱਧ ਲੈ ਕੇ ਆਂਦੀ ਆ।
ਹਾਂਜੀ ਹਾਂਜੀ, ਉਹਨਾਂ ਨੇ ਦੁੱਧ 17 ਕਿਲੋ ਦੀ ਗਰੰਟੀ ਕੀਤੀ ਇਹਨਾਂ ਦੀ। ਇਹ ਚੋਲੀ ਜੇ ਭਾਜੀ ਮੱਝ।
ਠੀਕ ਆ। ਲਓ ਜੀ, ਇਹ ਵੀ ਦੇਖੋ।
ਹਾਂਜੀ, ਹੁਣ ਮੈਂ ਇਹਨੇ ਦੁੱਧ ਭਾਜੀ 8 ਕਿਲੋ ਦਿੱਤਾ ਜੀ।
8 ਕਿਲੋ। ਲਓ ਜੀ, ਆਹ ਦੇਖੋ ਆ। ਹੁਣ ਇੱਕ ਟਾਈਮ ਹੀ 8 ਕਿਲੋ ਕੀਤਾ ਨਹੀਂ?
ਹਾਂਜੀ ਹਾਂਜੀ ਭਾਜੀ, ਸਵੇਰੇ ਮਿਲੀ ਨਹੀਂ, ਹੁਣ ਚੋਈ ਜੇ।
ਅੱਜ ਸਵੇਰੇ ਮਿਲੀ ਨਹੀਂ, ਹੁਣ ਚੋਈ ਆ।
ਹਾਂਜੀ ਹਾਂਜੀ,
ਠੀਕ ਆ। ਬੱਚੇ ਬਿਲਕੁਲ ਤਾਜ਼ੇ ਇਹਨਾਂ ਦੇ।
ਬਿਲਕੁਲ ਤਾਜ਼ੇ ਜੀ, ਤੀਜੇ ਸੂਏ ਭਾਜੀ।
ਆ ਜਾਓ, ਆ ਜਾਓ। ਤੀਜਾ ਸੂਆ, ਆ ਜਾਓ।
ਹਾਂਜੀ, ਸਵੇਰੇ ਮਿਲੀ ਨਹੀਂ ਸੀ ਤੇ ਹੁਣ ਚੋਈ ਜੀ। ਹਾਂਜੀ, ਅੱਜ ਆਈਆਂ ਨੇ 6 ਆਈਆਂ, 3 ਚਲ ਗਈਆਂ ਜੀ।
ਚਲੋ ਚਲੋ, ਠੀਕ, ਲੈ ਚਲੋ। ਜੈਡ ਬਲੈਕ ਝੋਟੀ ਹੈ ਨਾ ਜੀ?
ਹਾਂਜੀ, ਅੱਠ ਬੁਲਾਏ।
ਹਾਂਜੀ, ਫਿਰ ਬੋਲੋ।
ਮੁੱਲ ਤੇ ਭਾਈ ਜਿੰਨਾ ਮਰਜ਼ੀ ਕਰਾ ਲਓ, ਇੱਕ ਵੀਹ ਦੀ ਦੇ ਦਾਂਗੇ ਭਾਜੀ ਇਹ, ਇੱਕ ਵੀਹ ਦੀ।
ਇੱਕ ਇੱਕ ਵੀਹ ਦੀ।
ਲੋਕੀ ਭਾਵੇਂ ਜੋ ਮਰਜ਼ੀ ਮੰਗਣ, ਸਿਰ ਸਿਰ ਖੁੱਲਾ ਇਹ ਆ, ਠੀਕ ਹੈ, ਤੀਜੇ ਸੂਏ ਮੈਂ ਮੰਨਦਾ ਵਾਂ, ਪਰ ਭਾਜੀ ਦੁੱਧ ਨੂੰ ਖੜੀ ਬਹੁਤ ਝੋਟੀ ਭਾਜੀ, ਲੇਵਾ ਬੜਾ ਵੇਲੋ, ਅਜੇ ਚੋਲੀ ਜੇ ਮਈ ਥੋੜੀ ਹੈ, ਚੁਆਈ ਚੁਆਈ ਕਰ ਲਈ ਹੈ।
ਹਾਂਜੀ, ਚਲੋ ਠੀਕ ਠੀਕ ਆ। ਬਸ ਠੀਕ ਆ, ਹਾਂਜੀ, ਚੋਈ ਚੁਆਈ ਕਰ ਲਈ ਹੈ ਨਾ। ਚਲੋ ਆ ਜਾਓ ਫਿਰ ਇੱਧਰ।
ਹਾਂਜੀ,
ਇਹ ਜੀ?
ਇਹ ਭਾਜੀ ਦੂਜੇ ਸੂਏ ਦੇ ਕੱਟੀ, ਇਹ ਵੀ ਉੱਧਰੋਂ ਦੂਜੇ ਸੂਏ, ਇਹ ਪਿਛਲੇ ਹਫ਼ਤੇ ਆਈ ਸੀ ਭਾਜੀ, ਚਾਰ ਝੋਟੀਆਂ ਲੈਂਦੀਆਂ ਸੀ।
ਇਹ ਵੀ ਉੱਧਰੋਂ ਆਈ ਆ। ਇਹ ਵੀ ਹੈ ਨੀ, ਚਾਰ ਝੋਟੀਆਂ ਆਈਆਂ ਸੀ।
ਹਾਂਜੀ, ਚੋਲੀ ਇਹ ਵੀ ਚੋਲੀਆਂ ਜੀ।
ਤੇ ਲਓ ਜੀ, ਇਹ ਵੀ ਦੇਖੋ ਕਰਾਂ ਦੇ। ਠੀਕ ਆ,
ਹਾਂਜੀ, ਚੋਲੀਆਂ।
ਵਾਹ। ਆ ਜਾਓ ਜੀ, ਆ ਜਾਓ, ਆ ਜਾਓ, ਲਿਆਓ।
ਲਿਆਓ, ਲਿਆਓ, ਬਸ ਠੀਕ ਆ।
ਇਹ ਦੂਜੇ ਜੇ ਭਾਜੀ।
ਹਾਂਜੀ।
ਦੂਜੇ ਸੂਏ।
ਇਹ ਦੂਜਾ ਸੂਆ। ਇਹਦੀ ਫਿਰ ਕੀਮਤ?
ਇਹਦੇ ਕੋਲ ਭਾਜੀ 12 ਕਿਲੋ ਤਿਆਰ ਜੇ ਦੁੱਧ ਹੈ।
12 ਕਿਲੋ ਤਿਆਰ ਆ ਜੀ, 12 ਕਿਲੋ ਦੁੱਧ ਤਿਆਰ ਆ।
ਤਿਆਰ ਜੇ। ਹਾਂਜੀ।
ਤੇ ਸੋਹਣੀ ਝੋਟੀ ਹੈ, ਇਹ ਵੀ ਵੱਡੀ ਝੋਟੀ ਆ। ਚਲੋ, ਇਹਦਾ ਮੁੱਲ ਜੀ?
ਇਹਦਾ ਮੁੱਲ ਤੇ 1.15 ਜੇ ਭਾਜੀ।
ਹਾਂਜੀ।
1.5 ਦੀ ਦੇ ਦਾਂਗੇ।
ਇੱਕ ਪੰਜ ਦੀ?
ਹਾਂਜੀ।
ਚਲੋ ਕਰਦੇ ਮੌਕੇ ਮਾਣ ਤਾਣ।
ਕਰ ਦਾਂਗੇ। ਇੱਕ ਝੋਟੀ ਭਾਜੀ ਬਾਹਰ ਜੇ।
ਆ ਜਾਓ, ਆ ਜਾਓ।
ਉਹਦਾ ਬੱਚਾ ਮਰ ਗਿਆ ਜੇ, ਮਰ ਗਿਆ ਜੇ।
ਅੱਛਾ, ਉਹਨੂੰ ਕਿੰਨਾ ਟਾਈਮ ਹੋ ਗਿਆ?
ਭਾਜੀ ਮਾਲ ਆਪਣੇ ਕੋਲ 30 35 ਹੈਗੇ, ਤੋਕੜਾਂ ਗੱਭਣਾਂ ਮਈਆਂ, ਕੋਈ ਲੈਣ ਵਾਲਾ ਹੋਵੇ।
ਅੱਛਾ, ਤੋਕੜਾਂ ਗੱਭਣਾਂ ਵੀ ਮਿਲ ਜਾਣਗੀਆਂ?
ਹਾਂਜੀ, ਹਾਂਜੀ।
ਲਿਆਓ। ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹ ਭਾਜੀ ਤੀਜਾ ਸੂਆ ਜੀ।
ਤੀਜਾ ਸੂਆ।
ਹਾਂਜੀ।
ਤੇ ਦੁੱਧ ਕਿੰਨਾ?
ਦੁੱਧ ਇਹ ਕੋਈ 14 ਕਿਲੋ ਜੀ ਭਾਜੀ।
14 ਕਿਲੋ ਇਸ ਟਾਈਮ ਦੁੱਧ ਤਿਆਰ ਹੈ ਜੀ।
ਚੋ ਲਈਆਂ ਮਈਆਂ ਜੀ।
ਹਾਂ, ਚੁਆਈ ਕਰ ਲਈ ਪਰ ਇਹਨਾਂ ਨੇ ਜੀ।
ਬੱਚਾ ਮਰ ਗਿਆ। ਇੱਕ ਇਹਨੂੰ ਏ।
ਆ ਜਾਓ, ਆ ਜਾਓ, ਆ ਜਾਓ। ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਆ ਜਾਓ। ਠੀਕ ਹੈ। ਬੱਚਾ ਮਰ ਚੁੱਕਾ ਹੈ ਜੀ ਇਹਦਾ?
ਬੱਚਾ ਮਰ ਗਿਆ।
ਚਲੋ, ਬੰਨ੍ਹ ਦਿਓ, ਬੰਨ੍ਹ ਦਿਓ। ਤੇ ਬਾਈ ਜੀ, ਫਿਰ ਇਹਦੀ ਕੀਮਤ ਆ?
ਇਹਦਾ ਮੁੱਲ ਭਾਜੀ 1.25 ਕਰਦੇ ਜੇ।
ਹਾਂਜੀ।
1.15 ਦੇ ਦਾਂਗੇ ਭਾਜੀ।
ਇੱਕ 15 ਦੀ, ਬਸ ਆਹੀ ਆ।
ਹਾਂਜੀ, ਚਾਰ।
ਚਲੋ। ਪੰਜ। ਦੇਖੋ ਜੀ, ਪੰਜ ਪਸ਼ੂ ਬਾਈਆਂ ਸੇਲ ਆ। ਬਾਕੀ ਮੇਰੇ ਵੀਰ ਆਓ ਇੱਥੇ ਆ ਕੇ ਚੈੱਕ ਕਰਕੇ, ਚੁਆਈ ਕਰਕੇ, ਕਿਉਂਕਿ ਨਾਮੀ ਵਪਾਰੀ ਆ, ਠੀਕ ਹੈ। ਚਲੋ ਬਾਈ ਜੀ ਨੇ ਹੁਣ ਕੰਮ ਕੀਤਾ, ਚਲੋ ਗਾਂਹ ਨਾਲ ਸਾਥ ਦਿਓ।
ਹਾਂਜੀ।
ਤੇ ਕਾਰੋਬਾਰ ਗਾਂਹ ਹੋਰ ਵਧਾਓ, ਕਿ ਨਹੀਂ ਜੀ?
ਹਾਂਜੀ, ਅੱਗੇ ਗਲਤ ਹੋ ਗਿਆ ਜੀ।
ਚਲੋ ਕੋਈ ਨਹੀਂ।
ਸਾਰਿਆਂ ਨੂੰ ਪਤਾ ਜੀ।
ਕੋਈ ਚੱਲੀ ਜਾਂਦਾ ਕੰਮ। ਬੋਲੋ ਨੰਬਰ।
ਅੱਛਾ, ਨੰਬਰ ਹੈਗਾ 98729।
ਹਾਂਜੀ।
59984।
ਇੱਕ ਵਾਰ ਫਿਰ ਬੋਲੋ।
98729 59984।
ਠੀਕ ਆ।
ਠੀਕ ਹੈ ਜੀ।
ਸ਼ਹਿਰ ਬਟਾਲਾ।
ਸ਼ਹਿਰ ਬੈਂਕ ਕਲੋਨੀ ਬਟਾਲਾ, ਬੜਾ ਮਸ਼ਹੂਰ ਆ ਜੀ। ਪਾਡੂ ਦਾ ਨਾਂ ਜਿੱਥੋਂ ਮਰਜ਼ੀ ਬੋਲੋ।
ਸਤਿ ਸ਼੍ਰੀ ਸਤਿ ਸ਼੍ਰੀ ਅਕਾਲ।
ਬਾਹਰ ਵੀ ਬੜਾ ਨਾਂ ਚੱਲਦਾ। ਸਿਰਫ ਆਪਾਂ ਗਲਤੀ। ਸਤਿ ਸ਼੍ਰੀ ਅਕਾਲ ਜੀ।